ਕੀ ਕਦੇ ਅਜਿਹਾ ਮਹਿਸੂਸ ਹੋਇਆ ਕਿ ਤੁਸੀਂ ਜ਼ਿੰਦਗੀ ਦੇ ਇੱਕ ਅਜਿਹੇ ਮੋੜ ਤੇ ਖੜ੍ਹੇ ਹੋ ਜਿੱਥੇ ਸਭ ਕੁਝ ਉਲਝਿਆ ਹੋਇਆ ਲੱਗਦਾ? ਜਦੋਂ ਬਾਹਰੋਂ ਤਾਂ ਤੁਸੀਂ ਮੁਸਕਰਾ ਰਹੇ ਹੋ, ਪਰ ਅੰਦਰੋਂ ਹੀ ਅੰਦਰ ਇੱਕ ਡੂੰਘੀ ਜੰਗ ਚੱਲ ਰਹੀ ਹੁੰਦੀ ਆ, ਇੱਕ ਅਜਿਹਾ ਭਾਰ ਜੋ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਕੀ ਤੁਸੀਂ ਵੀ ਉਹਨਾਂ ਵਿੱਚੋਂ ਆ ਜੋ ਸੋਚਦੇ ਨੇ ਕਿ ਕਿਵੇਂ ਕੁਝ ਲੋਕ ਜ਼ਿੰਦਗੀ ਦੇ ਵਿੱਚ ਵੱਡੇ ਤੋਂ ਵੱਡੇ ਤੂਫਾਨਾਂ ਵਿੱਚ ਵੀ ਸ਼ਾਂਤ ਰਹਿੰਦੇ ਨੇ, ਜਦੋਂ ਕਿ ਬਹੁਤੇ ਛੋਟੀਆਂ-ਛੋਟੀਆਂ ਗੱਲਾਂ ਤੇ ਹੀ ਟੁੱਟ ਜਾਂਦੇ ਨੇ? ਇਸ ਦਾ ਕੀ ਰਾਜ਼ ਆ? ਸੱਚ ਕਹਾਂ ਤਾਂ ਇਹ ਰਾਜ਼ ਤੁਹਾਡੇ ਅੰਦਰ ਹੀ ਲੁਕਿਆ ਹੋਇਆ। ਜਦੋਂ ਸਾਡਾ ਮਨ ਸ਼ਾਂਤ ਤੇ ਮਜ਼ਬੂਤ ਹੁੰਦਾ ਤਾਂ ਹੀ ਅਸੀਂ ਮੁਸ਼ਕਲਾਂ ਦਾ ਸਾਹਮਣਾ ਹਿੰਮਤ ਨਾਲ ਕਰ ਪਾਉਂਦੇ ਹਾਂ, ਸਹੀ ਫੈਸਲੇ ਲੈ ਪਾਉਂਦੇ ਹਾਂ ਅਤੇ ਜ਼ਿੰਦਗੀ ਦੀ ਹਰ ਚੁਣੌਤੀ ਨੂੰ ਇੱਕ ਮੌਕੇ ਵਿੱਚ ਬਦਲ ਸਕਦੇ ਹਾਂ। ਅੱਜ ਅਸੀਂ ਇਸੇ ਰਾਜ਼ ਨੂੰ ਖੋਲ੍ਹਾਂਗੇ। ਅਸੀਂ ਸਿੱਖਾਂਗੇ ਕਿਵੇਂ ਤੁਸੀਂ ਮਾਨਸਿਕ ਤੌਰ ਤੇ ਇੰਨੇ ਮਜ਼ਬੂਤ ਬਣ ਸਕਦੇ ਹੋ ਕਿ ਕੋਈ ਵੀ ਹਾਲਾਤ ਤੁਹਾਨੂੰ ਹਿਲਾ ਨਾ ਸਕਣ। ਤਾਂ ਚਲੋ ਇੱਕ ਪੁਰਾਣੀ ਕਹਾਣੀ ਨਾਲ ਸ਼ੁਰੂ ਕਰਦੇ ਹਾਂ। ਇਹ ਕਹਾਣੀ ਹੈ ਇੱਕ ਮਹਾਨ ਗੁਰੂ ਅਤੇ ਉਹਦੇ ਸ਼ਿਸ਼ਯ ਦੀ। ਸ਼ਿਸ਼ਯ ਬਹੁਤ ਹੀ ਮਿਹਨਤੀ ਸੀ, ਗਿਆਨ ਪ੍ਰਾਪਤ ਕਰਨ ਦੀ ਡੂੰਘੀ ਇੱਛਾ ਰੱਖਦਾ ਸੀ, ਪਰ ਉਹ ਅੰਦਰੋਂ ਕਾਫੀ ਨਾਜ਼ੁਕ ਸੀ। ਛੋਟੀ ਜਿਹੀ ਮੁਸ਼ਕਲ ਵੀ ਉਸ ਨੂੰ ਪਰੇਸ਼ਾਨ ਕਰ ਦਿੰਦੀ ਸੀ ਅਤੇ ਉਹ ਅਕਸਰ ਚਿੰਤਾ ਦੇ ਵਿੱਚ ਘਿਰਿਆ ਰਹਿੰਦਾ ਸੀ। ਉਸ ਦਾ ਮਨ ਬਹੁਤ ਚੰਚਲ ਸੀ, ਸ਼ਾਂਤ ਰਹਿਣਾ ਉਸ ਲਈ ਬਹੁਤ ਔਖਾ ਸੀ। ਇੱਕ ਦਿਨ ਉਸਨੇ ਆਪਣੇ ਗੁਰੂ ਕੋਲ ਜਾ ਕੇ ਪੁੱਛਿਆ, ਗੁਰੂਦੇਵ, ਮੈਂ ਗਿਆਨ ਨੂੰ ਪ੍ਰਾਪਤ ਕਰਨਾ ਚਾਹੁੰਦਾ, ਪਰ ਮੇਰਾ ਮਨ ਬਹੁਤ ਕਮਜ਼ੋਰ ਆ। ਮੈਂ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਡਰ ਜਾਂਦਾ, ਪਰੇਸ਼ਾਨ ਹੋ ਜਾਂਦਾ। ਕਿਰਪਾ ਕਰਕੇ ਮੈਨੂੰ ਦੱਸੋ ਮੈਂ ਮਾਨਸਿਕ ਤੌਰ ਤੇ ਮਜ਼ਬੂਤ ਕਿਵੇਂ ਬਣ ਸਕਦਾ? ਮੈਨੂੰ ਉਸ ਅੰਦਰੂਨੀ ਸ਼ਕਤੀ ਦੀ ਲੋੜ ਆ ਜਿਸ ਨਾਲ ਮੈਂ ਜ਼ਿੰਦਗੀ ਦੀਆਂ ਚੁਣੌਤੀਆਂ ਦਾ ਸਾਹਮਣਾ ਕਰ ਸਕਾਂ। ਗੁਰੂ ਨੇ ਸ਼ਿਸ਼ਯ ਦੀ ਗੱਲ ਸੁਣੀ, ਮੁਸਕਰਾਏ ਅਤੇ ਕਿਹਾ, ਪੁੱਤਰ, ਤੇਰਾ ਸਵਾਲ ਬਹੁਤ ਗਹਿਰਾ ਏ। ਇਸ ਦਾ ਜਵਾਬ ਮੈਂ ਤੈਨੂੰ ਦਿਆਂਗਾ, ਪਰ ਇੱਕ ਛੋਟੇ ਜਿਹੇ ਪ੍ਰਯੋਗ ਰਾਹੀਂ। ਗੁਰੂ ਨੇ ਸ਼ਿਸ਼ਯ ਨੂੰ ਇੱਕ ਬੰਦ ਕਮਰੇ ਦੇ ਵਿੱਚ ਲਿਜਾ ਕੇ ਇੱਕ ਬਾਲਟੀ ਪਾਣੀ ਅਤੇ ਉਸ ਵਿੱਚ ਇੱਕ ਵੱਡਾ ਪੱਥਰ ਪਾਉਣ ਲਈ ਕਿਹਾ। ਫਿਰ ਗੁਰੂ ਨੇ ਕਿਹਾ, ਹੁਣ ਇਸ ਪੱਥਰ ਨੂੰ ਦੇਖ ਕੇ ਲਗਾਤਾਰ ਸੋਚ ਕਿ ਇਹ ਬਹੁਤ ਹਲਕਾ ਏ, ਬਿਲਕੁਲ ਰੂੰ ਦੇ ਫੰਬੇ ਵਾਂਗ। ਇਸ ਨੂੰ ਵਾਰ-ਵਾਰ ਮਹਿਸੂਸ ਕਰੋ ਕਿ ਇਹ ਬਹੁਤ ਹਲਕਾ ਹੋ ਰਿਹਾ। ਸ਼ਿਸ਼ਯ ਨੇ ਗੁਰੂ ਦੀ ਗੱਲ ਮੰਨੀ ਅਤੇ ਲਗਾਤਾਰ ਪੱਥਰ ਨੂੰ ਦੇਖ ਕੇ ਉਸ ਦੇ ਹਲਕੇ ਹੋਣ ਬਾਰੇ ਸੋਚਦਾ ਰਿਹਾ। ਕੁਝ ਸਮੇਂ ਬਾਅਦ ਉਸਨੇ ਮਹਿਸੂਸ ਕੀਤਾ ਕਿ ਪੱਥਰ ਅਸਲ ਦੇ ਵਿੱਚ ਉਸ ਨੂੰ ਪਹਿਲਾਂ ਨਾਲੋਂ ਹਲਕਾ ਲੱਗਣ ਲੱਗ ਗਿਆ ਏ। ਗੁਰੂ ਮੁਸਕਰਾਏ ਅਤੇ ਬੋਲੇ, ਦੇਖਿਆ ਪੁੱਤਰ, ਇਹ ਤੇਰੇ ਮਨ ਦੀ ਸ਼ਕਤੀ ਹੈ। ਜਦੋਂ ਤੇਰੇ ਵਿਚਾਰ ਇੱਕ ਖਾਸ ਦਿਸ਼ਾ ਵਿੱਚ ਜਾਂਦੇ ਨੇ ਤਾਂ ਇਹ ਇੱਕ ਤਰ੍ਹਾਂ ਦੀ ਊਰਜਾ ਪੈਦਾ ਕਰਦੇ ਨੇ। ਇਹ ਊਰਜਾ ਸਿਰਫ ਤੇਰੇ ਮਨ ਤੱਕ ਸੀਮਿਤ ਨਹੀਂ ਰਹਿੰਦੀ, ਬਲਕਿ ਇਹ ਤੇਰੇ ਸਰੀਰ ਦੀ ਕਾਰਗੁਜ਼ਾਰੀ ਨੂੰ ਵੀ ਪ੍ਰਭਾਵਿਤ ਕਰਦੀ ਹੈ। ਗੁਰੂ ਨੇ ਅੱਗੇ ਸਮਝਾਇਆ, ਜਦੋਂ ਤੂੰ ਸੋਚਿਆ ਕਿ ਇਹ ਪੱਥਰ ਹਲਕਾ ਏ ਤਾਂ ਤੇਰਾ ਸਰੀਰ ਨੇ ਵੀ ਉਸੇ ਤਰ੍ਹਾਂ ਕੰਮ ਕਰਨਾ ਸ਼ੁਰੂ ਕੀਤਾ। ਤੇਰੀਆਂ ਮਾਸਪੇਸ਼ੀਆਂ, ਤੇਰਾ ਮਨ, ਸਭ ਨੇ ਉਸੇ ਦਿਸ਼ਾ ਵਿੱਚ ਕੰਮ ਕੀਤਾ। ਇਸੇ ਤਰ੍ਹਾਂ ਜੇ ਤੂੰ ਸੋਚੇਗਾ ਕਿ ਤੂੰ ਕਮਜ਼ੋਰ ਆ ਤਾਂ ਤੇਰਾ ਸਰੀਰ ਵੀ ਕਮਜ਼ੋਰੀ ਮਹਿਸੂਸ ਕਰੂਗਾ, ਪਰ ਜੇ ਤੂੰ ਸੋਚੇਗਾ ਕਿ ਤੂੰ ਮਜ਼ਬੂਤ ਆ ਤਾਂ ਤੇਰਾ ਸਰੀਰ ਵੀ ਉਸੇ ਤਾਕਤ ਨਾਲ ਕੰਮ ਕਰੂਗਾ। ਯਾਦ ਰੱਖ, ਤੇਰੇ ਵਿਚਾਰ ਹੀ ਤੇਰੀ ਅਸਲੀਅਤ ਨੂੰ ਬਣਾਉਂਦੇ ਨੇ, ਤੇਰੇ ਵਿਚਾਰ ਹੀ ਤੇਰੀ ਊਰਜਾ ਨੇ ਅਤੇ ਇਹ ਊਰਜਾ ਹੀ ਤੈਨੂੰ ਕਾਰਵਾਈ ਕਰਨ ਲਈ ਮੋਟੀਵੇਟ ਕਰਦੀ ਹੈ। ਪਹਿਲਾ ਨਿਯਮ, ਜੋ ਹੋ ਗਿਆ ਉਸ ਦੀ ਪਰਵਾਹ ਨਾ ਕਰੋ। ਗੁਰੂ ਨੇ ਸ਼ਿਸ਼ਯ ਨੂੰ ਪਹਿਲਾ ਨਿਯਮ ਸਮਝਾਉਂਦੇ ਹੋਏ ਕਿਹਾ, ਪੁੱਤਰ, ਮਾਨਸਿਕ ਤੌਰ ਤੇ ਮਜ਼ਬੂਤ ਬਣਨ ਦਾ ਪਹਿਲਾ ਅਤੇ ਸਭ ਤੋਂ ਜ਼ਰੂਰੀ ਨਿਯਮ ਆ ਬੀਤੇ ਹੋਏ ਨੂੰ ਛੱਡ ਦੇਣਾ। ਜ਼ਿੰਦਗੀ ਵਿੱਚ ਬਹੁਤ ਕੁਝ ਅਜਿਹਾ ਹੁੰਦਾ ਜਿਸ ਨੂੰ ਅਸੀਂ ਬਦਲ ਨਹੀਂ ਸਕਦੇ। ਜੋ ਹੋ ਗਿਆ ਉਹ ਹੋ ਗਿਆ, ਉਹ ਇੱਕ ਬੀਤਿਆ ਹੋਇਆ ਪਲ ਹੈ, ਇੱਕ ਯਾਦ ਹੈ। ਜੇ ਅਸੀਂ ਉਸੇ ਪਲ ਵਿੱਚ ਫਸੇ ਰਵਾਂਗੇ ਉਸੇ ਬੀਤੇ ਹੋਏ ਗੱਲ ਨੂੰ ਵਾਰ-ਵਾਰ ਸੋਚਦੇ ਰਵਾਂਗੇ ਤਾਂ ਸਾਡਾ ਮਨ ਕਦੇ ਵੀ ਸ਼ਾਂਤ ਨਹੀਂ ਹੋ ਸਕਦਾ। ਇਹ ਉੱਦਾਂ ਜਿਵੇਂ ਤੁਸੀਂ ਕਿਸੇ ਬੰਦ ਦਰਵਾਜ਼ੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹੋ, ਜਦੋਂ ਕਿ ਅਸਲ ਦੇ ਵਿੱਚ ਉਸ ਦਾ ਕੋਈ ਵਜੂਦ ਹੀ ਨਹੀਂ ਹੈ। ਜੇ ਕੋਈ ਗਲਤੀ ਹੋ ਗਈ ਹੈ, ਉਸ ਤੋਂ ਸਿੱਖੋ। ਜੇ ਕੋਈ ਨੁਕਸਾਨ ਹੋ ਗਿਆ, ਉਸ ਨੂੰ ਸਵੀਕਾਰ ਕਰੋ, ਪਰ ਉਸੇ ਗਲਤੀ ਜਾਂ ਨੁਕਸਾਨ ਨੂੰ ਲੈ ਕੇ ਆਪਣੇ ਅੰਦਰ ਦੁੱਖ, ਪਛਤਾਵਾ ਜਾਂ ਗੁੱਸਾ ਭਰ ਕੇ ਨਾ ਬੈਠੋ। ਇਹ ਤੁਹਾਡੀ ਮਾਨਸਿਕ ਊਰਜਾ ਨੂੰ ਬਰਬਾਦ ਕਰਦਾ ਹੈ ਅਤੇ ਤੁਹਾਨੂੰ ਅੱਗੇ ਵਧਣ ਤੋਂ ਰੋਕਦਾ। ਆਪਣੇ ਆਪ ਨੂੰ ਦੱਸੋ, ਜੋ ਹੋਣਾ ਸੀ ਉਹ ਹੋ ਗਿਆ, ਹੁਣ ਮੈਂ ਇਸ ਨੂੰ ਬਦਲ ਨਹੀਂ ਸਕਦਾ, ਪਰ ਮੈਂ ਇਸ ਤੋਂ ਸਿੱਖ ਕੇ ਆਪਣੇ ਭਵਿੱਖ ਨੂੰ ਹੋਰ ਬਿਹਤਰ ਬਣਾ ਸਕਦਾ। ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਅੱਜ, ਤੁਹਾਡਾ ਕੱਲ੍ਹ ਤੁਹਾਡੇ ਬੀਤੇ ਤੇ ਨਹੀਂ, ਬਲਕਿ ਤੁਹਾਡੇ ਅੱਜ ਦੇ ਵਿਚਾਰਾਂ ਅਤੇ ਕੰਮਾਂ ਤੇ ਨਿਰਭਰ ਕਰਦਾ ਹੈ। ਦੂਜਾ ਨਿਯਮ, ਧਿਆਨ ਕਰਨ ਦੀ ਆਦਤ ਪਾਓ। ਗੁਰੂ ਨੇ ਅੱਗੇ ਕਿਹਾ, ਪੁੱਤਰ, ਆਪਣੇ ਮਨ ਨੂੰ ਸ਼ਾਂਤ ਕਰਨ ਲਈ ਧਿਆਨ ਕਰਨ ਦੀ ਆਦਤ ਪਾਓ। ਸਾਡਾ ਮਨ ਇੱਕ ਬਹੁਤ ਹੀ ਚੰਚਲ ਘੋੜੇ ਵਾਂਗ ਆ, ਜੋ ਲਗਾਤਾਰ ਇੱਧਰ-ਉੱਧਰ ਭੱਜਦਾ ਰਹਿੰਦਾ, ਕਦੇ ਭਵਿੱਖ ਦੀ ਚਿੰਤਾ ਦੇ ਵਿੱਚ, ਕਦੇ ਅਤੀਤ ਦੇ ਖਿਆਲਾਂ ਦੇ ਵਿੱਚ। ਜਦੋਂ ਇਹ ਮਨ ਬੇਕਾਬੂ ਹੋ ਜਾਂਦਾ ਤਾਂ ਅਸੀਂ ਅੰਦਰੂਨੀ ਸ਼ਾਂਤੀ ਗਵਾ ਬੈਠਦੇ ਹਾਂ। ਧਿਆਨ ਕਰਨਾ ਇਸ ਘੋੜੇ ਨੂੰ ਨੱਥ ਪਾਉਣ ਵਰਗਾ ਏ। ਜਦੋਂ ਤੁਸੀਂ ਧਿਆਨ ਕਰਦੇ ਹੋ ਤਾਂ ਤੁਸੀਂ ਆਪਣੇ ਮਨ ਨੂੰ ਇੱਕ ਜਗ੍ਹਾ ਤੇ ਟਿਕਾਉਣ ਦਾ ਅਭਿਆਸ ਕਰਦੇ ਹੋ। ਸ਼ੁਰੂਆਤ ਦੇ ਵਿੱਚ ਇਹ ਔਖਾ ਲੱਗਦਾ, ਮਨ ਭਟਕਦਾ, ਪਰ ਹੌਲੀ-ਹੌਲੀ ਜਦੋਂ ਤੁਸੀਂ ਸਾਹਾਂ ਤੇ ਧਿਆਨ ਕੇਂਦਰਿਤ ਕਰਦੇ ਹੋ ਜਾਂ ਕਿਸੇ ਇੱਕ ਬਿੰਦੂ ਤੇ ਆਪਣਾ ਧਿਆਨ ਲਗਾਉਂਦੇ ਹੋ ਤਾਂ ਤੁਹਾਡਾ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ। ਇਹ ਤੁਹਾਨੂੰ ਆਪਣੇ ਅੰਦਰ ਇੱਕ ਸ਼ਾਂਤ ਸਥਾਨ ਲੱਭਣ ਦੇ ਵਿੱਚ ਮਦਦ ਕਰਦਾ, ਇੱਕ ਅਜਿਹਾ ਕੇਂਦਰ ਜਿੱਥੋਂ ਤੁਸੀਂ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਵਧੇਰੀ ਸਪਸ਼ਟਤਾ ਨਾਲ ਦੇਖ ਸਕਦੇ ਹੋ। ਬਿਨਾਂ ਭਾਵਨਾਵਾਂ ਦੇ ਭਟਕਾ ਦੇ ਧਿਆਨ ਨਾਲ ਤੁਹਾਡਾ ਮਨ ਸਪਸ਼ਟ ਹੁੰਦਾ, ਨਿਰਣੇ ਲੈਣ ਦੀ ਸ਼ਕਤੀ ਵੱਧਦੀ ਹੈ ਅਤੇ ਤੁਸੀਂ ਅੰਦਰੋਂ ਵਧੇਰੇ ਸਥਿਰ ਮਹਿਸੂਸ ਕਰਦੇ ਹੋ। ਇਹ ਇੱਕ ਅਜਿਹਾ ਅਭਿਆਸ ਆ ਜੋ ਤੁਹਾਨੂੰ ਆਪਣੇ ਅੰਦਰਲੀ ਸ਼ਾਂਤੀ ਨਾਲ ਜੋੜਦਾ ਹੈ, ਜਿੱਥੇ ਅਸਲੀ ਮਾਨਸਿਕ ਤਾਕਤ ਪੈਦਾ ਹੁੰਦੀ ਹੈ। ਤੀਜਾ ਨਿਯਮ, ਜ਼ਿਆਦਾ ਉਮੀਦ ਨਾ ਰੱਖੋ। ਗੁਰੂ ਨੇ ਤੀਜਾ ਨਿਯਮ ਦੱਸਦੇ ਹੋਏ ਕਿਹਾ, ਮੇਰੇ ਪਿਆਰੇ ਸ਼ਿਸ਼ਯ, ਮਾਨਸਿਕ ਸ਼ਾਂਤੀ ਅਤੇ ਤਾਕਤ ਬਣਾਈ ਰੱਖਣ ਦੇ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਸਾਨੂੰ ਲੋਕਾਂ ਤੋਂ ਜਾਂ ਹਾਲਾਤਾਂ ਤੋਂ ਜ਼ਿਆਦਾ ਉਮੀਦ ਨਹੀਂ ਰੱਖਣੀ ਚਾਹੀਦੀ। ਸੁਣਨ ਦੇ ਵਿੱਚ ਇਹ ਥੋੜ੍ਹਾ ਕਠੋਰ ਲੱਗ ਸਕਦਾ, ਪਰ ਸੱਚਾਈ ਇਹੀ ਹੈ। ਸਾਡੇ ਜ਼ਿਆਦਾਤਰ ਦੁੱਖ ਦਾ ਕਾਰਨ ਸਾਡੀਆਂ ਉਮੀਦਾਂ ਹੀ ਹੁੰਦੀਆਂ ਨੇ। ਜਦੋਂ ਅਸੀਂ ਕਿਸੇ ਤੋਂ ਕੁਝ ਬਹੁਤ ਜ਼ਿਆਦਾ ਉਮੀਦ ਕਰਦੇ ਹਾਂ ਜਾਂ ਕਿਸੇ ਖਾਸ ਨਤੀਜੇ ਦੀ ਆਸ ਰੱਖਦੇ ਹਾਂ ਅਤੇ ਉਹ ਪੂਰੀ ਨਹੀਂ ਹੁੰਦੀ, ਤਾਂ ਸਾਨੂੰ ਬਹੁਤ ਜ਼ਿਆਦਾ ਦਰਦ ਹੁੰਦਾ। ਇਹ ਦਰਦ ਸਾਨੂੰ ਅੰਦਰੋਂ ਤੋੜ ਦਿੰਦਾ, ਸਾਡੀ ਖੁਸ਼ੀ ਖੋਹ ਲੈਂਦਾ ਅਤੇ ਸਾਨੂੰ ਨਿਰਾਸ਼ ਕਰ ਦਿੰਦਾ। ਲੋਕਾਂ ਦਾ ਸੁਭਾਅ ਬਦਲਦਾ ਰਹਿੰਦਾ, ਹਾਲਾਤ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ। ਜੇ ਅਸੀਂ ਆਪਣੀ ਖੁਸ਼ੀ ਦੀ ਚਾਬੀ ਦੂਜਿਆਂ ਦੇ ਹੱਥਾਂ ਦੇ ਵਿੱਚ ਦੇਵਾਂਗੇ ਜਾਂ ਹਾਲਾਤਾਂ ਤੇ ਪੂਰੀ ਤਰ੍ਹਾਂ ਨਿਰਭਰ ਕਰਾਂਗੇ, ਤਾਂ ਅਸੀਂ ਕਦੇ ਵੀ ਸੱਚਮੁੱਚ ਮਜ਼ਬੂਤ ਨਹੀਂ ਬਣ ਸਕਾਂਗੇ। ਇਹ ਉੱਦਾਂ ਹੀ ਆ ਜਿਵੇਂ ਤੁਸੀਂ ਰੇਤ ਦੇ ਮਹਿਲ ਬਣਾ ਰਹੇ ਹੋ, ਜੋ ਇੱਕ ਲਹਿਰ ਨਾਲ ਢਹਿ ਜਾਣਗੇ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਲੋਕਾਂ ਤੇ ਵਿਸ਼ਵਾਸ ਕਰਨਾ ਛੱਡ ਦਿਓ ਜਾਂ ਆਪਣੇ ਲਈ ਕੋਈ ਟੀਚਾ ਹੀ ਨਾ ਰੱਖੋ। ਇਸ ਦਾ ਮਤਲਬ ਸਿਰਫ ਇੰਨਾ ਕੁ ਆ ਕਿ ਤੁਹਾਨੂੰ ਨਤੀਜਿਆਂ ਤੇ ਜ਼ਿਆਦਾ ਚਿੰਬੜੇ ਨਹੀਂ ਰਹਿਣਾ ਚਾਹੀਦਾ। ਆਪਣਾ ਕਰਮ ਕਰੋ, ਪੂਰੀ ਲਗਨ ਨਾਲ ਕਰੋ, ਪਰ ਨਤੀਜਿਆਂ ਨੂੰ ਸਵੀਕਾਰ ਕਰਨ ਲਈ ਤਿਆਰ ਰਹੋ, ਭਾਵੇਂ ਉਹ ਤੁਹਾਡੀਆਂ ਉਮੀਦਾਂ ਅਨੁਸਾਰ ਨਾ ਹੋਵੇ। ਜਦੋਂ ਅਸੀਂ ਆਪਣੀਆਂ ਉਮੀਦਾਂ ਨੂੰ ਸੀਮਿਤ ਕਰਦੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਨਿਰਾਸ਼ਾ ਦੇ ਜ਼ਹਿਰ ਤੋਂ ਬਚਾ ਲੈਂਦੇ ਹਾਂ ਅਤੇ ਅੰਦਰੋਂ ਵਧੇਰੇ ਸ਼ਾਂਤ ਅਤੇ ਮਜ਼ਬੂਤ ਮਹਿਸੂਸ ਕਰਦੇ ਹਾਂ।
ਚੌਥਾ ਨਿਯਮ, ਫੇਲ ਹੋਣ ਤੋਂ ਨਾ ਡਰਨਾ। ਗੁਰੂ ਨੇ ਚੌਥਾ ਨਿਯਮ ਸਮਝਾਇਆ, ਸ਼ਿਸ਼ਯ ਨੂੰ ਕਿਹਾ, ਪੁੱਤਰ, ਮਾਨਸਿਕ ਤਾਕਤ ਦਾ ਇੱਕ ਹੋਰ ਮਹੱਤਵਪੂਰਨ ਥੰਮ੍ਹ ਹੈ ਅਸਫਲਤਾ ਦੇ ਡਰ ਤੋਂ ਮੁਕਤ ਹੋਣਾ। ਅਕਸਰ ਅਸੀਂ ਕੁਝ ਨਵਾਂ ਸ਼ੁਰੂ ਕਰਨ ਤੋਂ ਪਹਿਲਾਂ ਹੀ ਡਰ ਜਾਂਦੇ ਹਾਂ। ਸਾਨੂੰ ਲੱਗਦਾ ਕਿ ਜੇ ਅਸੀਂ ਸਫਲ ਨਾ ਹੋਏ ਤਾਂ ਕੀ ਹੋਊਗਾ, ਲੋਕ ਕੀ ਕਹਿਣਗੇ। ਇਹ ਡਰ ਸਾਨੂੰ ਅੱਗੇ ਵਧਣ ਤੋਂ ਰੋਕ ਦਿੰਦਾ, ਸਾਨੂੰ ਆਪਣੇ ਸੁਪਨਿਆਂ ਦਾ ਪਿੱਛਾ ਕਰਨ ਤੋਂ ਵਾਂਝਾ ਰੱਖ ਦਿੰਦਾ। ਪਰ ਯਾਦ ਰੱਖ, ਅਸਫਲਤਾ ਕੋਈ ਅੰਤ ਨਹੀਂ ਹੈ, ਇਹ ਸਿਰਫ ਇੱਕ ਮੋੜ ਆ, ਇੱਕ ਸਬਕ ਆ। ਜਿੰਨੇ ਵੀ ਮਹਾਨ ਲੋਕ ਇਸ ਦੁਨੀਆ ਦੇ ਵਿੱਚ ਹੋਏ ਨੇ, ਉਹਨਾਂ ਸਭ ਨੇ ਅਸਫਲਤਾ ਦਾ ਸਾਹਮਣਾ ਕੀਤਾ। ਉਹਨਾਂ ਨੇ ਠੋਕਰਾਂ ਖਾਧੀਆਂ, ਡਿੱਗੇ, ਪਰ ਉਹ ਦੁਬਾਰਾ ਉੱਠ ਖੜ੍ਹੇ ਹੋਏ। ਹਰ ਅਸਫਲਤਾ ਤੁਹਾਨੂੰ ਕੁਝ ਨਵਾਂ ਸਿਖਾਉਂਦੀ ਹੈ, ਤੁਹਾਨੂੰ ਵਧੇਰੇ ਤਜਰਬੇਕਾਰ ਬਣਾਉਂਦੀ ਹੈ ਅਤੇ ਅਗਲੀ ਵਾਰ ਬਿਹਤਰ ਕਰਨ ਦਾ ਮੌਕਾ ਦਿੰਦੀ ਹੈ। ਜੇ ਤੁਸੀਂ ਕਦੇ ਫੇਲ ਨਹੀਂ ਹੋਏ ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਕਦੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਆਪਣੇ ਮਨ ਦੇ ਵਿੱਚੋਂ ਇਹ ਡਰ ਕੱਢ ਦਿਓ ਕਿ ਤੁਸੀਂ ਫੇਲ ਹੋ ਜਾਓਗੇ। ਇਸ ਦੀ ਬਜਾਏ ਇਹ ਸੋਚੋ ਕਿ ਹਰ ਕੋਸ਼ਿਸ਼, ਭਾਵੇਂ ਉਹ ਸਫਲ ਹੋਵੇ ਜਾਂ ਨਾ, ਤੁਹਾਨੂੰ ਮਜ਼ਬੂਤ ਬਣਾਉਂਦੀ ਹੈ। ਜਦੋਂ ਤੁਸੀਂ ਫੇਲ ਹੋਣ ਦੇ ਡਰ ਤੋਂ ਮੁਕਤ ਹੋ ਜਾਂਦੇ ਹੋ ਤਾਂ ਤੁਸੀਂ ਅਜਿਹੇ ਕੰਮ ਕਰਨ ਦੀ ਵੀ ਹਿੰਮਤ ਕਰਦੇ ਹੋ ਜਿਨ੍ਹਾਂ ਬਾਰੇ ਪਹਿਲਾਂ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਊਗਾ। ਤੁਹਾਡੀ ਅੰਦਰੂਨੀ ਤਾਕਤ ਉਸੇ ਸਮੇਂ ਵੱਧਦੀ ਹੈ ਜਦੋਂ ਤੁਸੀਂ ਆਪਣੇ ਡਰ ਦਾ ਸਾਹਮਣਾ ਕਰਦੇ ਹੋ ਅਤੇ ਉਸ ਤੋਂ ਪਾਰ ਲੰਘਦੇ ਹੋ। ਹਿੰਮਤ ਕਰੋ, ਅੱਗੇ ਵਧੋ। ਪੰਜਵਾਂ ਨਿਯਮ, ਖੁਦ ਨੂੰ ਨਾ ਕੋਸੋ। ਗੁਰੂ ਨੇ ਪੰਜਵਾਂ ਅਤੇ ਬਹੁਤ ਹੀ ਸੰਵੇਦਨਸ਼ੀਲ ਨਿਯਮ ਦੱਸਦੇ ਹੋਏ ਕਿਹਾ, ਮੇਰੇ ਪੁੱਤਰ, ਆਪਣੀ ਮਾਨਸਿਕ ਸ਼ਕਤੀ ਨੂੰ ਬਰਕਰਾਰ ਰੱਖਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੁਹਾਨੂੰ ਆਪਣੇ ਆਪ ਨੂੰ ਕੋਸਣਾ ਬੰਦ ਕਰ ਦੇਣਾ ਚਾਹੀਦਾ। ਬਹੁਤ ਵਾਰ ਅਸੀਂ ਆਪਣੀਆਂ ਗਲਤੀਆਂ, ਆਪਣੀਆਂ ਕਮੀਆਂ ਜਾਂ ਆਪਣੀਆਂ ਅਸਫਲਤਾਵਾਂ ਲਈ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਲੱਗ ਪੈਂਦੇ ਹਾਂ। ਅਸੀਂ ਆਪਣੇ ਮਨ ਦੇ ਵਿੱਚ ਲਗਾਤਾਰ ਇੱਕ ਨਕਾਰਾਤਮਕ ਆਵਾਜ਼ ਸੁਣਦੇ ਰਹਿੰਦੇ ਹਾਂ ਜੋ ਕਹਿੰਦੀ ਆ, ਤੂੰ ਇਹ ਕਰ ਨਹੀਂ ਸਕਦਾ, ਤੂੰ ਚੰਗਾ ਨਹੀਂ, ਇਹ ਸਭ ਤੇਰੀ ਗਲਤੀ ਆ। ਇਹ ਆਵਾਜ਼ ਸਾਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ, ਸਾਡਾ ਆਤਮ ਵਿਸ਼ਵਾਸ ਖਤਮ ਕਰ ਦਿੰਦੀ ਹੈ ਅਤੇ ਸਾਨੂੰ ਡੂੰਘੀ ਉਦਾਸੀ ਵੱਲ ਧੱਕ ਦਿੰਦੀ ਹੈ। ਯਾਦ ਰੱਖੋ, ਹਰ ਇਨਸਾਨ ਗਲਤੀਆਂ ਕਰਦਾ, ਕੋਈ ਵੀ ਸੰਪੂਰਨ ਨਹੀਂ ਹੁੰਦਾ। ਗਲਤੀਆਂ ਕਰਨਾ ਮਨੁੱਖੀ ਸੁਭਾਅ ਏ। ਜੇ ਤੁਸੀਂ ਆਪਣੇ ਆਪ ਨੂੰ ਹਰ ਵੇਲੇ ਕੋਸਦੇ ਰਹੋਗੇ ਤਾਂ ਤੁਸੀਂ ਕਦੇ ਵੀ ਅੱਗੇ ਨਹੀਂ ਵਧ ਸਕੋਗੇ। ਇਹ ਆਪਣੇ ਹੀ ਪੈਰਾਂ ਤੇ ਕੁਹਾੜੀ ਮਾਰਨ ਵਾਂਗ ਹੈ। ਆਪਣੇ ਆਪ ਨਾਲ ਪਿਆਰ ਕਰਨਾ ਸਿੱਖੋ, ਆਪਣੀਆਂ ਕਮੀਆਂ ਨੂੰ ਸਵੀਕਾਰ ਕਰੋ, ਪਰ ਉਹਨਾਂ ਨੂੰ ਸੁਧਾਰਨ ਦੀ ਕੋਸ਼ਿਸ਼ ਵੀ ਕਰੋ। ਜੇ ਕੋਈ ਗਲਤੀ ਹੋ ਗਈ ਤਾਂ ਉਸ ਤੋਂ ਸਿੱਖੋ, ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋ, ਪਰ ਆਪਣੇ ਆਪ ਨੂੰ ਸਜ਼ਾ ਨਾ ਦਿਓ। ਆਪਣੇ ਆਪ ਨੂੰ ਮਾਫ ਕਰਨਾ ਸਿੱਖੋ। ਜਦੋਂ ਤੁਸੀਂ ਆਪਣੇ ਆਪ ਨੂੰ ਮਾਫ ਕਰਦੇ ਹੋ ਤਾਂ ਤੁਸੀਂ ਆਪਣੇ ਮਨ ਤੇ ਪਿਆ ਬੋਝ ਹਲਕਾ ਕਰ ਦਿੰਦੇ ਹੋ। ਇਹ ਤੁਹਾਨੂੰ ਅੰਦਰੂਨੀ ਸ਼ਾਂਤੀ ਅਤੇ ਮਾਨਸਿਕ ਤਾਕਤ ਦਿੰਦਾ ਏ ਤਾਂ ਜੋ ਤੁਸੀਂ ਅੱਗੇ ਵਧ ਸਕੋ ਅਤੇ ਬਿਹਤਰ ਇਨਸਾਨ ਬਣ ਸਕੋ। ਛੇਵਾਂ ਨਿਯਮ, ਊਰਜਾ ਵਿਅਰਥ ਨਾ ਕਰੋ। ਗੁਰੂ ਨੇ ਛੇਵਾਂ ਨਿਯਮ ਸਮਝਾਉਂਦੇ ਹੋਏ ਕਿਹਾ, ਪੁੱਤਰ, ਮਾਨਸਿਕ ਤੌਰ ਤੇ ਮਜ਼ਬੂਤ ਰਹਿਣ ਲਈ ਇਹ ਬਹੁਤ ਜ਼ਰੂਰੀ ਹੈ ਕਿ ਤੂੰ ਆਪਣੀ ਕੀਮਤੀ ਊਰਜਾ ਨੂੰ ਵਿਅਰਥ ਨਾ ਗਵਾਵੇਂ। ਸਾਡੇ ਕੋਲ ਇੱਕ ਸੀਮਤ ਮਾਨਸਿਕ ਊਰਜਾ ਹੁੰਦੀ ਹੈ, ਜਿਵੇਂ ਇੱਕ ਬੈਟਰੀ ਦੀ ਚਾਰਜਿੰਗ। ਜੇ ਅਸੀਂ ਇਸ ਨੂੰ ਫਜ਼ੂਲ ਦੀਆਂ ਚੀਜ਼ਾਂ ਤੇ ਖਰਚ ਕਰਦੇ ਰਵਾਂਗੇ ਤਾਂ ਜਦੋਂ ਸਾਨੂੰ ਅਸਲ ਦੇ ਵਿੱਚ ਇਸ ਦੀ ਲੋੜ ਹੋਊਗੀ ਤਾਂ ਇਹ ਸਾਡੇ ਕੋਲ ਨਹੀਂ ਹੋਊਗੀ। ਇਹ ਊਰਜਾ ਕਿੱਥੇ ਖਰਾਬ ਹੁੰਦੀ ਹੈ? ਅਕਸਰ ਇਹ ਉਹਨਾਂ ਚੀਜ਼ਾਂ ਬਾਰੇ ਚਿੰਤਾ ਕਰਨ ਦੇ ਵਿੱਚ ਲੱਗ ਜਾਂਦੀ ਹੈ ਜੋ ਸਾਡੇ ਕੰਟਰੋਲ 'ਚ ਨਹੀਂ, ਦੂਜਿਆਂ ਦੀਆਂ ਗੱਲਾਂ, ਅਣਚਾਹੇ ਹਾਲਾਤ ਜਾਂ ਉਹ ਚੀਜ਼ਾਂ ਜੋ ਬੀਤ ਚੁੱਕੀਆਂ ਨੇ ਅਤੇ ਬਦਲੀਆਂ ਨਹੀਂ ਜਾ ਸਕਦੀਆਂ। ਜਦੋਂ ਅਸੀਂ ਇਹਨਾਂ ਤੇ ਧਿਆਨ ਦਿੰਦੇ ਹਾਂ ਤਾਂ ਅਸੀਂ ਅਜਿਹੀ ਮਾਨਸਿਕ ਊਰਜਾ ਲਗਾ ਰਹੇ ਹੁੰਦੇ ਹਾਂ ਜਿਸ ਦਾ ਕੋਈ ਸਕਾਰਾਤਮਕ ਨਤੀਜਾ ਨਹੀਂ ਨਿਕਲਣਾ।
ਇਹ ਉੱਦਾਂ ਹੀ ਆ ਜਿਵੇਂ ਤੁਸੀਂ ਇੱਕ ਟੁੱਟੇ ਹੋਏ ਪਾਈਪ ਤੋਂ ਪਾਣੀ ਬਰਬਾਦ ਕਰ ਰਹੇ ਹੋ। ਆਪਣੀ ਊਰਜਾ ਨੂੰ ਸਹੀ ਥਾਵਾਂ ਤੇ ਲਗਾਉਣਾ ਸਿੱਖੋ, ਆਪਣੇ ਟੀਚਿਆਂ ਤੇ, ਆਪਣੀ ਸਿਹਤ ਤੇ, ਆਪਣੇ ਰਿਸ਼ਤਿਆਂ ਤੇ ਅਤੇ ਉਹਨਾਂ ਚੀਜ਼ਾਂ ਤੇ ਜੋ ਤੁਸੀਂ ਬਦਲ ਸਕਦੇ ਹੋ ਜਾਂ ਜਿਨ੍ਹਾਂ ਤੇ ਤੁਹਾਡਾ ਅਸਲ ਦੇ ਵਿੱਚ ਪ੍ਰਭਾਵ ਹੈ। ਜਦੋਂ ਤੁਸੀਂ ਆਪਣੀ ਊਰਜਾ ਨੂੰ ਕੇਂਦਰਿਤ ਕਰਦੇ ਹੋ ਤਾਂ ਤੁਸੀਂ ਵਧੇਰੇ ਸਟਰੋਂਗ ਬਣਦੇ ਹੋ, ਵਧੇਰੇ ਪ੍ਰੋਡਕਟਿਵ ਬਣਦੇ ਹੋ ਅਤੇ ਸਭ ਤੋਂ ਮਹੱਤਵਪੂਰਨ, ਤੁਹਾਡਾ ਮਨ ਸ਼ਾਂਤ ਅਤੇ ਮਜ਼ਬੂਤ ਰਹਿੰਦਾ ਹੈ। ਯਾਦ ਰੱਖੋ, ਤੁਹਾਡੀ ਊਰਜਾ ਤੁਹਾਡਾ ਸਭ ਤੋਂ ਵੱਡਾ ਸਰੋਤ ਹੈ। ਇਸ ਨੂੰ ਸਮਝਦਾਰੀ ਨਾਲ ਵਰਤੋ। ਸੱਤਵਾਂ ਨਿਯਮ, ਸੁਣੋ ਸਭ ਦੀ ਪਰ ਕਰੋ ਆਪਣੇ ਮਨ ਦੀ। ਗੁਰੂ ਨੇ ਸੱਤਵਾਂ ਨਿਯਮ ਸਮਝਾਉਂਦੇ ਹੋਏ ਕਿਹਾ, ਮੇਰੇ ਪੁੱਤਰ, ਮਾਨਸਿਕ ਤੌਰ ਤੇ ਮਜ਼ਬੂਤ ਰਹਿਣ ਲਈ ਇਹ ਬਹੁਤ ਜ਼ਰੂਰੀ ਆ ਕਿ ਤੁਸੀਂ ਦੂਜਿਆਂ ਦੀ ਸਲਾਹ ਸੁਣੋ, ਪਰ ਅੰਤ ਦੇ ਵਿੱਚ ਆਪਣੇ ਅੰਦਰੂਨੀ ਆਵਾਜ਼ ਦੀ ਪਾਲਣਾ ਕਰੋ। ਅਸੀਂ ਇੱਕ ਸਮਾਜ ਦੇ ਵਿੱਚ ਰਹਿੰਦੇ ਹਾਂ ਅਤੇ ਲੋਕ ਸਾਨੂੰ ਵੱਖ-ਵੱਖ ਸਲਾਹਾਂ ਦਿੰਦੇ ਨੇ, ਆਪਣੀ ਰਾਏ ਦਿੰਦੇ ਨੇ। ਕੁਝ ਲੋਕ ਸ਼ੁਭਚਿੰਤਕ ਹੋਣਗੇ, ਕੁਝ ਆਪਣੀ ਸਮਝ ਅਨੁਸਾਰ ਬੋਲਣਗੇ ਅਤੇ ਕੁਝ ਸ਼ਾਇਦ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਨਗੇ। ਇਹ ਸਭ ਸੁਣਨਾ ਜ਼ਰੂਰੀ ਹੈ ਕਿਉਂਕਿ ਕਈ ਵਾਰ ਸਾਨੂੰ ਦੂਜਿਆਂ ਦੇ ਤਜਰਬਿਆਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਪਰ ਯਾਦ ਰੱਖ, ਹਰ ਕੋਈ ਆਪਣੀ ਦ੍ਰਿਸ਼ਟੀ ਤੋਂ ਗੱਲ ਕਰਦਾ ਹੈ। ਉਹਨਾਂ ਦੇ ਤਜਰਬੇ, ਉਹਨਾਂ ਦੇ ਡਰ, ਉਹਨਾਂ ਦੀਆਂ ਉਮੀਦਾਂ ਉਹਨਾਂ ਦੀ ਸਲਾਹ ਤੋਂ ਝਲਕਦੀਆਂ ਨੇ। ਤੁਹਾਡੀ ਜ਼ਿੰਦਗੀ, ਤੁਹਾਡੇ ਹਾਲਾਤ, ਤੁਹਾਡੇ ਸੁਪਨੇ ਵਿਲੱਖਣ ਨੇ। ਜੇ ਤੁਸੀਂ ਹਮੇਸ਼ਾ ਦੂਜਿਆਂ ਦੀਆਂ ਗੱਲਾਂ ਤੇ ਚੱਲਦੇ ਰਹੋਗੇ ਤਾਂ ਤੁਸੀਂ ਕਦੇ ਵੀ ਆਪਣੀ ਅਸਲ ਪਹਿਚਾਣ ਨਹੀਂ ਬਣਾ ਪਾਓਗੇ। ਤੁਸੀਂ ਹਮੇਸ਼ਾ ਦੂਜਿਆਂ ਦੇ ਫੈਸਲਿਆਂ ਤੇ ਨਿਰਭਰ ਰਹੋਗੇ ਅਤੇ ਇਹ ਤੁਹਾਡੀ ਮਾਨਸਿਕ ਤਾਕਤ ਨੂੰ ਕਮਜ਼ੋਰ ਕਰੂਗਾ। ਆਪਣੀ ਅੰਦਰੂਨੀ ਆਵਾਜ਼ ਨੂੰ ਸੁਣਨਾ ਸਿੱਖੋ। ਤੁਹਾਡੀ ਅੰਤਰ ਆਤਮਾ ਕੀ ਕਹਿੰਦੀ ਹੈ, ਤੁਹਾਡਾ ਆਪਣਾ ਵਿਸ਼ਵਾਸ ਕੀ ਹੈ, ਸਾਰੀ ਜਾਣਕਾਰੀ ਇਕੱਠੀ ਕਰੋ, ਸਾਰਿਆਂ ਦੀ ਸਲਾਹ ਸੁਣੋ, ਪਰ ਫਿਰ ਸ਼ਾਂਤ ਮਨ ਨਾਲ ਬੈਠੋ ਅਤੇ ਆਪਣੇ ਲਈ ਸਭ ਤੋਂ ਵਧੀਆ ਫੈਸਲਾ ਲਓ। ਜਦੋਂ ਤੁਸੀਂ ਆਪਣੇ ਮਨ ਦੀ ਕਰਦੇ ਹੋ, ਭਾਵੇਂ ਉਹ ਕਿੰਨਾ ਵੀ ਔਖਾ ਹੋਵੇ, ਤਾਂ ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ ਅਤੇ ਤੁਸੀਂ ਅੰਦਰੋਂ ਹੋਰ ਮਜ਼ਬੂਤ ਮਹਿਸੂਸ ਕਰੋਗੇ, ਕਿਉਂਕਿ ਤੁਹਾਡੀ ਜ਼ਿੰਦਗੀ ਤੁਹਾਡੀ ਹੈ ਅਤੇ ਇਸ ਦੇ ਫੈਸਲੇ ਲੈਣ ਦਾ ਹੱਕ ਸਿਰਫ ਤੁਹਾਡਾ ਹੈ। ਅੱਠਵਾਂ ਨਿਯਮ, ਘੱਟ ਬੋਲੋ, ਕੰਮ ਤੇ ਧਿਆਨ ਦਿਓ। ਗੁਰੂ ਨੇ ਅੱਠਵਾਂ ਅਤੇ ਆਖਰੀ ਨਿਯਮ ਦੱਸਦੇ ਹੋਏ ਕਿਹਾ, ਮਾਨਸਿਕ ਤਾਕਤ ਅਤੇ ਸਫਲਤਾ ਦੀ ਕੁੰਜੀ ਇਹ ਆ ਕਿ ਤੁਸੀਂ ਘੱਟ ਬੋਲੋ ਅਤੇ ਜ਼ਿਆਦਾ ਆਪਣੇ ਕੰਮ ਤੇ ਧਿਆਨ ਦਿਓ। ਅਸੀਂ ਅਕਸਰ ਦੇਖਦੇ ਹਾਂ ਕਿ ਲੋਕ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਆਪਣੇ ਇਰਾਦੇ ਦੱਸਦੇ ਨੇ, ਯੋਜਨਾ ਬਾਰੇ ਖੂਬ ਚਰਚਾ ਕਰਦੇ ਨੇ, ਪਰ ਬਹੁਤ ਘੱਟ ਲੋਕ ਹੁੰਦੇ ਨੇ ਜੋ ਅਸਲ ਦੇ ਵਿੱਚ ਚੁੱਪਚਾਪ ਆਪਣੇ ਟੀਚਿਆਂ ਤੇ ਕੰਮ ਕਰਦੇ ਨੇ। ਜ਼ਿਆਦਾ ਬੋਲਣ ਨਾਲ ਸਾਡੀ ਊਰਜਾ ਖਰਾਬ ਹੁੰਦੀ ਹੈ, ਇਹ ਸਾਡਾ ਧਿਆਨ ਨੂੰ ਭਟਕਾਉਂਦੀ ਹੈ ਅਤੇ ਸਾਨੂੰ ਕੰਮ ਕਰਨ ਦੀ ਬਜਾਏ ਸਾਨੂੰ ਗੱਲਾਂ ਦੇ ਵਿੱਚ ਰੁੱਝੇ ਰੱਖਦੀ ਹੈ। ਜਦੋਂ ਤੁਸੀਂ ਘੱਟ ਬੋਲਦੇ ਹੋ ਤਾਂ ਤੁਹਾਡਾ ਦਿਮਾਗ ਵਧੇਰਾ ਸ਼ਾਂਤ ਰਹਿੰਦਾ ਏ। ਤੁਸੀਂ ਆਪਣੇ ਵਿਚਾਰਾਂ ਨੂੰ ਪੂਰੀ ਤਰ੍ਹਾਂ ਸੰਗਠਿਤ ਕਰ ਪਾਉਂਦੇ ਹੋ, ਤੁਹਾਡਾ ਧਿਆਨ ਪੂਰੀ ਤਰ੍ਹਾਂ ਆਪਣੇ ਕੰਮ ਤੇ ਕੇਂਦਰਿਤ ਹੁੰਦਾ। ਸਫਲਤਾ ਬੋਲਣ ਨਾਲ ਨਹੀਂ ਬਲਕਿ ਲਗਾਤਾਰ ਅਤੇ ਲਗਨ ਨਾਲ ਕੰਮ ਕਰਨ ਨਾਲ ਮਿਲਦੀ ਹੈ। ਇੱਕ ਮਜ਼ਬੂਤ ਵਿਅਕਤੀ ਉਹ ਨਹੀਂ ਹੁੰਦਾ ਜੋ ਜ਼ਿਆਦਾ ਬੋਲਦਾ ਏ, ਬਲਕਿ ਉਹ ਹੁੰਦਾ ਜਿਸ ਦਾ ਕੰਮ ਬੋਲਦਾ। ਜਦੋਂ ਤੁਸੀਂ ਆਪਣੇ ਕੰਮ ਤੇ ਧਿਆਨ ਦਿੰਦੇ ਹੋ ਤਾਂ ਤੁਹਾਡਾ ਅੰਦਰੂਨੀ ਆਤਮ ਵਿਸ਼ਵਾਸ ਵੱਧਦਾ ਏ। ਤੁਸੀਂ ਸਿੱਖਦੇ ਹੋ ਕਿ ਕਿਵੇਂ ਆਪਣੇ ਟੀਚਿਆਂ ਨੂੰ ਚੁੱਪਚਾਪ ਪ੍ਰਾਪਤ ਕਰਨਾ ਏ। ਇਹ ਤੁਹਾਨੂੰ ਅੰਦਰੋਂ ਵਧੇਰਾ ਮਜ਼ਬੂਤ ਅਤੇ ਸ਼ਕਤੀਸ਼ਾਲੀ ਬਣਾਉਂਦਾ ਏ। ਇਸ ਲਈ ਬੋਲਣ ਦੀ ਬਜਾਏ ਕਰਕੇ ਦਿਖਾਓ।
ਤਾਂ ਗੁਰੂ ਨੇ ਅੱਠ ਨਿਯਮ ਦਾ ਉਪਦੇਸ਼ ਦੇ ਕੇ ਸ਼ਿਸ਼ੇ ਨੂੰ ਕਿਹਾ, ਇਹ ਸਿਰਫ ਨਿਯਮ ਨਹੀਂ, ਇਹ ਤੇਰੇ ਅੰਦਰ ਦੀ ਉਸ ਸ਼ਕਤੀ ਨੂੰ ਜਗਾਉਣ ਦੇ ਰਾਸਤੇ ਨੇ ਜੋ ਪਹਿਲਾਂ ਹੀ ਤੇਰੇ ਅੰਦਰ ਮੌਜੂਦ ਆ। ਤੇ ਸੱਚ ਕਹਾਂ ਤਾਂ ਗੁਰੂ ਦੇ ਇਹ ਅੱਠ ਨਿਯਮ ਅੱਜ ਵੀ ਓਨੇ ਹੀ ਵੈਲਿਊਏਬਲ ਨੇ। ਆਓ ਇੱਕ ਵਾਰ ਫਿਰ ਤੋਂ ਉਹਨਾਂ ਨੂੰ ਯਾਦ ਕਰੀਏ। ਪਹਿਲਾ, ਜੋ ਹੋ ਗਿਆ ਉਸ ਦੀ ਪਰਵਾਹ ਨਾ ਕਰੋ, ਬੀਤੇ ਨੂੰ ਛੱਡੋ। ਦੂਜਾ, ਧਿਆਨ ਕਰਨ ਦੀ ਆਦਤ ਪਾਓ, ਆਪਣੇ ਮਨ ਨੂੰ ਸ਼ਾਂਤ ਰੱਖੋ। ਤੀਜਾ, ਜ਼ਿਆਦਾ ਉਮੀਦਾਂ ਨਾ ਰੱਖੋ, ਨਿਰਾਸ਼ਾ ਤੋਂ ਬਚੋ। ਚੌਥਾ, ਫੇਲ ਹੋਣ ਤੋਂ ਨਾ ਡਰੋ, ਹਰ ਅਸਫਲਤਾ ਇੱਕ ਸਬਕ ਹੈ। ਪੰਜਵਾਂ, ਖੁਦ ਨੂੰ ਨਾ ਕੋਸੋ, ਆਪਣੇ ਆਪ ਨੂੰ ਮਾਫ ਕਰੋ। ਛੇਵਾਂ, ਆਪਣੀ ਕੀਮਤੀ ਊਰਜਾ ਵਿਅਰਥ ਨਾ ਕਰੋ, ਇਸ ਨੂੰ ਸਹੀ ਥਾਂ ਤੇ ਲਗਾਓ। ਸੱਤਵਾਂ, ਸੁਣੋ ਸਭ ਦੀ ਪਰ ਕਰੋ ਆਪਣੇ ਮਨ ਦੀ। ਅੱਠਵਾਂ, ਘੱਟ ਬੋਲੋ, ਆਪਣੇ ਕੰਮ ਤੇ ਧਿਆਨ ਦਿਓ। ਯਾਦ ਰੱਖੋ, ਮਾਨਸਿਕ ਮਜ਼ਬੂਤੀ ਕੋਈ ਅਜਿਹੀ ਚੀਜ਼ ਨਹੀਂ ਜੋ ਤੁਹਾਨੂੰ ਬਾਹਰੋਂ ਮਿਲਦੀ ਹੈ। ਇਹ ਇੱਕ ਅਭਿਆਸ ਆ ਜੋ ਤੁਹਾਨੂੰ ਰੋਜ਼ ਕਰਨਾ ਪੈਣਾ। ਹਰ ਵਾਰ ਜਦੋਂ ਤੁਸੀਂ ਇਹਨਾਂ ਨਿਯਮ ਤੇ ਚੱਲੋਗੇ ਤਾਂ ਤੁਸੀਂ ਆਪਣੇ ਅੰਦਰ ਇੱਕ ਨਵੀਂ ਤਾਕਤ ਮਹਿਸੂਸ ਕਰੋਗੇ। ਤੁਸੀਂ ਅੰਦਰੋਂ ਓਨੇ ਮਜ਼ਬੂਤ ਹੋ ਜਾਓਗੇ ਕਿ ਕੋਈ ਵੀ ਬਾਹਰੀ ਹਾਲਾਤ ਤੁਹਾਨੂੰ ਹਿਲਾ ਨਹੀਂ ਸਕਣਗੇ। ਤੁਸੀਂ ਤੂਫਾਨਾਂ ਦਾ ਸਾਹਮਣਾ ਕਰ ਸਕੋਗੇ। ਤੁਸੀਂ ਮੁਸ਼ਕਲਾਂ ਨੂੰ ਇੱਕ ਮੌਕੇ ਵਜੋਂ ਦੇਖਣਾ ਸਿੱਖ ਜਾਓਗੇ। ਤੁਹਾਡਾ ਮਨ ਇੱਕ ਅਜਿਹਾ ਕਿਲ੍ਹਾ ਬਣ ਜਾਊਗਾ ਜਿਸ ਨੂੰ ਕੋਈ ਢਾਹ ਨਹੀਂ ਸਕੂਗਾ। ਉੱਠੋ ਅਤੇ ਅੱਜ ਤੋਂ ਹੀ ਇਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓ।